ਲਓ ਜੀ ਕਿਸਾਨ ਭਰਾਵੋ, ਅੱਜ ਆਪਣੇ ਕੋਲੇ ਪੱਚੀ ਸੰਦ ਸੇਲ ਵਾਸਤੇ ਆ। ਵੀਡੀਓ ਨੂੰ ਸਾਰੀ ਨੂੰ ਦੇਖ ਲਓ, ਕਾਫੀ ਦਿਨਾਂ ਬਾਅਦ ਆਪਣੀ ਆ ਵੀਡੀਓ ਆ ਰਹੀ ਹੈ ਜੀ। ਪਹਿਲਾਂ ਗੱਲ ਕਰਦੇ ਆ ਪ੍ਰੀਤ ਸੱਠ ਉਣੰਜਾ ਟਰੈਕਟਰ ਆ, ਗਿਆਰਾਂ model, Punjab number, power steering ਦੇ ਵਿੱਚ, ਸੱਠ ਪੈਂਹਠ ਪੈਸੇ ਪੱਕੇ ਐਮ ਆਰ ਐਫ ਦੇ ਟਾਇਰਾਂ ਦੇ ਵਿੱਚ, ਪਿੰਡ ਮੱਲਣ ਕੋਠੇ ਅਮਨਗੜ੍ਹ ਵਾਲੇ। ਰੇਟ ਤਿੰਨ ਲੱਖ ਰੁਪਏ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਸਾਰਾ ਟਰੈਕਟਰ ਬਾਡੀ ਚਾਸੀ ਲਿੰਕਾਂ ਦਾ, ਰਿੰਮਾਂ ਦਾ ਰੀਜਨਲ ਆ, ਸ਼ੋਅ ਦਾ ਸਾਰਾ ਟਰੈਕਟਰ ਜੈਨੂਅਨ ਆ, ਕੋਈ ਟਰੈਕਟਰ ਦੀ ਬਲੋ ਨਹੀਂ ਗੀ। ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ, ਕੋਈ ਗੇਅਰ ਹਿੱਸੇ ਦੀ ਆਵਾਜ਼ ਨਹੀਂ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਦੋਦਾ ਕੌਣੀ ਦੇ ਕੋਲ ਪਿੰਡ ਆ ਜੀ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ। ਅੱਗੇ ਗੱਲ ਕਰਦੇ ਹਾਂ ਜੀ, ਇੱਕੋ ਘਰੇ ਇੱਕੋ ਵੀਰ ਦੇ ਪੰਜ ਟਰੈਕਟਰ ਵਿਕਾਊ ਆ ਭਰਾਵੋ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ ਤਾਂ ਜੋ ਤੁਹਾਨੂੰ ਸਾਰੇ ਸੰਦਾਂ ਬਾਰੇ ਜਾਣਕਾਰੀ ਮਿਲ ਸਕੇ। ਪਹਿਲਾਂ ਸਵਰਾਜ ਆ ਜੀ ਅੱਠ ਸੌ ਪਚਵੰਜਾ, ਬਾਈ ਮਾਡਲ ਆ, ਬਾਈ ਦੇ ਲਾਸਟ ਮਹੀਨੇ ਦੇ ਵਿੱਚ ਆਇਆ, ਬਾਈ ਦੇ ਬਾਰ੍ਹਵੇਂ ਮਹੀਨੇ ਦੇ ਵਿੱਚ ਇਹ ਟਰੈਕਟਰ ਨਿਕਲਿਆ ਜੀ ਨਵਾਂ, ਬਿਲਕੁਲ ਨਵਾਂ ਪਿਆ, ਤਿੰਨ ਸੌ ਘੰਟੇ ਸਿਰਫ ਚੱਲਿਆ ਹੋਇਆ, ਹਜੇ ਤੱਕ ਕਾਗਜ਼ ਵੀ ਨਹੀਂ ਲੱਥੇ ਭਰਾਵੋ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਆ। ਰੇਟ ਦੋ ਸੱਤ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ ਜਿਹੜਾ ਵੀਰ ਭਰਾ ਆਪਣੀ ਵੀਡੀਓ ਦੇਖ ਕੇ ਜਾਊਗਾ। ਪਿੰਡ ਹੁਸਨਰ ਗਿੱਦੜਬਾਹਾ ਦੇ ਕੋਲ ਆ ਜੀ। ਸੱਤਰ ਜ਼ੀਰੋ ਸਤਾਨਵੇਂ ਛਿਆਲੀ ਅੱਠ ਸੌ ਅੱਸੀ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ, ਪੁੱਛ ਸਕਦੇ ਹੋ। ਵੀਰ ਕਹਿੰਦੇ ਟਰੈਕਟਰ ਦੇ ਉੱਤੇ ਅਸੀਂ ਲੋਨ ਵੀ ਕਰਾ ਦਾਂਗੇ, ਜੇ ਕਿਸੇ ਵੀਰ ਭਰਾ ਨੇ ਲੋਨ ਕਰਵਾਉਣਾ ਹੋਵੇ ਤਾਂ ਲੋਨ ਕਰਵਾ ਕੇ ਵੀ ਟਰੈਕਟਰ ਤੁਸੀਂ ਲੈ ਸਕਦੇ ਹੋ ਜੀ। ਬਹੁਤ ਹੀ ਚੰਗਾ ਬਿਲਕੁਲ ਨਵਾਂ ਟਰੈਕਟਰ ਆ, ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਤੇ ਜਾਇਜ਼ ਰੇਟ 'ਚ ਮਿਲ ਰਿਹਾ। ਨਵੇਂ ਨਾਲੋਂ ਲੱਖ ਡੇਢ ਲੱਖ ਰੁਪਈਆ ਟਰੈਕਟਰ ਤੁਹਾਨੂੰ ਸਸਤਾ ਮਿਲ ਰਿਹਾ ਭਰਾਵੋ। ਵੀਡੀਓ ਨੂੰ ਦੇਖ ਸਕਦੇ ਹੋ ਚੰਗੀ ਤਰ੍ਹਾਂ, ਟਰੈਕਟਰ ਸਾਰਾ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਆ ਜੀ, ਪਿੰਡ ਹੁਸਨਰ। ਅੱਗੇ ਗੱਲ ਕਰਦੇ ਹਾਂ ਜੀ, ਪੰਜਾਹ ਬਿਆਲੀ ਡੀ ਜੌਂਡੀਅਰ ਟਰੈਕਟਰ ਆ ਜੀ, ਪਾਵਰ ਸਟੀਅਰਿੰਗ ਦੇ ਵਿੱਚ। ਇਹ ਟਰੈਕਟਰ ਵੀ ਟੌਪ ਮਾਡਲ ਆ, ਬਾਰਾਂ ਮਾਡਲ ਆ ਜੀ। ਰੇਟ ਤਿੰਨ ਲੱਖ ਤੀਹ ਹਜ਼ਾਰ ਰੁਪਈਆ ਦੀ ਡਿਮਾਂਡ ਹੈ, ਪਾਵਰ ਸਟੀਅਰਿੰਗ ਆ ਜੀ। ਲੋਨ ਇਹਦੇ 'ਤੇ ਵੀ ਹੋ ਜਾਊਗਾ ਜੇ ਕਿਸੇ ਵੀਰ ਭਰਾ ਨੇ ਲੋਨ ਕਰਵਾਉਣਾ ਹੋਵੇ। ਸੱਤਰ ਜ਼ੀਰੋ ਸਤਾਨਵੇਂ ਛਿਆਲੀ ਅੱਠ ਸੌ ਅੱਸੀ ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ 'ਤੇ ਲੈ ਸਕਦੇ ਹੋ। ਤੁਸੀਂ ਵੀ ਸਾਡੇ ਪੇਜ 'ਤੇ ਕੋਈ ਵੀ ਐਡ ਕਰਵਾ ਸਕਦੇ ਹੋ ਜੀ ਸਾਡੇ ਨੰਬਰ 'ਤੇ ਵੀਡੀਓ ਭੇਜ ਕੇ। ਸਾਰੇ ਵੀਰਾਂ ਨੂੰ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਦੇਖ ਕੇ ਸ਼ੇਅਰ ਕਰਿਆ ਕਰੋ। ਜਿਹੜੇ ਵੀਰ ਆਪਣੀਆਂ ਵੀਡੀਓ ਦੇਖਦੇ ਆ ਜਾਂ ਜਿਹੜੇ ਵੀਰ ਆਪਣੇ ਚੈਨਲ ਦੇ ਉੱਤੇ ਐਡ ਕਰਵਾਉਂਦੇ ਆ, ਉਹ ਆਪਣੀ ਵੀਡੀਓ ਨੂੰ, ਆਪਣੇ ਲਿੰਕ ਨੂੰ ਗਰੁੱਪਾਂ ਦੇ ਵਿੱਚ, ਯਾਰਾਂ ਦੋਸਤਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ ਤਾਂ ਜੋ ਸਾਰੇ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ।
ਆਪਾਂ ਹਰੇਕ ਪ੍ਰਕਾਰ ਦੀ ਐਡ ਕਰਦੇ ਹਾਂ ਆਪਣੇ ਚੈਨਲ ਦੇ ਉੱਤੇ। ਟਰੈਕਟਰ, ਟਰਾਲੀਆਂ, ਸਾਧਨ, ਜ਼ਮੀਨ, ਪਸ਼ੂ, ਪਲਾਟ ਦੀ ਐਡ ਆਪਣੇ ਚੈਨਲ ਦੇ ਉੱਤੇ ਕੀਤੀ ਜਾਂਦੀ ਆ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਟਰੈਕਟਰ ਆ ਭਰਾਵੋ ਜੌਂਡੀਅਰ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਰੇਟ ਤਿੰਨ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜਾਂਦਾ ਹੁੰਦਾ। ਰੇਟ ਦੇਖ ਕੇ ਨਾ ਭੱਜਿਆ ਕਰੋ ਭਰਾਵੋ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ। ਆ ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ, ਇੱਕ ਵਾਰੀ ਫੋਨ ਤੇ ਗੱਲਬਾਤ ਜ਼ਰੂਰ ਕਰ ਲਿਆ ਕਰੋ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਭਰਾਵੋ। ਪਿੰਡ ਹੁਸਨਰ ਦੇ ਵਿੱਚ ਇਹ ਪੰਜੇ ਟਰੈਕਟਰ ਵਿਕਾਊ ਆ, ਤੁਸੀਂ ਵੀਡੀਓ ਨੂੰ ਸਾਰੀ ਨੂੰ ਦੇਖ ਲਿਓ। ਤੇ ਬਾਕੀ ਹੋਰ ਸੰਦ ਕਈ ਵੀਰਾਂ ਦੇ ਵਿਕਾਊ ਆ ਜੀ ਵਿੱਚ ਆਪਣੀ ਵੀਡੀਓ ਦੇ ਵਿੱਚ ਅੱਜ। ਪਿਰਥਾ ਹੁਸਨਰ ਇਸ ਵੀਰ ਦੇ ਪੰਜ ਟਰੈਕਟਰ ਆ, ਇੱਕੋ ਘਰੇ ਆ ਭਰਾਵੋ, ਤੁਸੀਂ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਆ ਭਰਾਵੋ, ਫਾਰਮ ਟਰੈਕ ਸੱਠ ਟਰੈਕਟਰ ਆ, ਇਹ ਮਾਡਲ ਦੋ ਹਜ਼ਾਰ ਸੱਤ ਆ, ਸੀਐਟ ਕੰਪਨੀ ਦੇ ਟਾਇਰ ਆ ਜੀ ਚੰਗੇ, ਸੱਠ ਪੈਂਹਠ ਪੈਸੇ, ਸੱਤਰ ਪੈਸੇ। ਬਹੁਤ ਹੀ ਸੋਹਣਾ ਤੇ ਚੰਗਾ ਟਰੈਕਟਰ ਆ, ਰੀਜਨਲ ਟਰੈਕਟਰ ਆ ਭਰਾਵੋ। ਮਾਡਲ ਦੋ ਹਜ਼ਾਰ ਸੱਤ ਆ, ਸਰਸੇ ਦਾ ਨੰਬਰ ਹੈ, ਐਚ ਆਰ ਚੌਵੀ ਹਰਿਆਣਾ ਨੰਬਰ ਆ ਜੀ। ਆ ਰੇਟ ਦੀ ਗੱਲ ਕਰੀਏ, ਦੋ ਲੱਖ ਚਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਹੈ। ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਨਵਾਂ ਨਕੋਰ ਟਰੈਕਟਰ ਪਿਆ ਤੇ ਬਿਲਕੁਲ ਸੁੱਕਾ ਰੋਡ ਵਰਗਾ ਟਰੈਕਟਰ ਆ ਜੀ। ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਪੂਰਾ ਜੱਚਦਾ ਟਰੈਕਟਰ ਆ, ਬੰਪਰ, ਛਤਰੀ, ਸਾਰਾ ਸਮਾਨ ਟਰੈਕਟਰ ਦੇ ਨਾਲ ਲੱਗਿਆ ਹੋਇਆ, ਡੈਕ ਡੁੱਕ ਉੱਤੇ ਲੱਗਿਆ ਹੋਇਆ, ਸਪੀਕਰ ਲੱਗੇ ਹੋਏ ਆ, ਦੇਖ ਸਕਦੇ ਹੋ। ਬਹੁਤ ਹੀ ਚੰਗਾ ਟਰੈਕਟਰ ਆ ਭਰਾਵੋ। ਰੇਟ ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ ਜਿਹੜਾ ਵੀਰ ਭਰਾ ਆਪਣੀ ਵੀਡੀਓ ਦੇਖ ਕੇ ਜਾਊਗਾ ਜੀ। ਸੱਤਰ ਜ਼ੀਰੋ ਸਤਾਨਵੇਂ ਛਿਆਲੀ ਅੱਠ ਸੌ ਅੱਸੀ ਤੇ ਫੋਨ ਕਰਕੇ ਤੁਸੀਂ ਇਸ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਰੇਟ ਕੋਈ ਵੀ ਪੱਕਾ ਰੇਟ ਨਹੀਂ ਹੁੰਦਾ ਜੀ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ। ਡਬਲ ਕਲੱਚ ਟਰੈਕਟਰ ਆ ਜੀ, ਬਹੁਤ ਹੀ ਚੰਗਾ ਤੇ ਰੀਜਨਲ ਟਰੈਕਟਰ ਆ, ਪੱਕੇ ਟਾਇਰਾਂ ਦੇ ਵਿੱਚ ਆ। ਅੱਗੇ ਜੀ ਮਹਿੰਦਰਾ ਦੋ ਸੌ ਪੈਂਹਠ ਟਰੈਕਟਰ ਆ, ਮਾਡਲ ਦੋ ਹਜ਼ਾਰ ਇੱਕੀ ਆ ਜੀ। ਬਹੁਤ ਹੀ ਸੋਹਣਾ ਤੇ ਚੰਗਾ ਟਰੈਕਟਰ ਆ, ਟੌਪ ਮਾਡਲ ਆ। ਆ ਰੇਟ ਚਾਰ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਨਾਲ ਦੇ ਟਾਇਰਾਂ ਦੇ ਵਿੱਚ ਆ, ਦੇਖ ਸਕਦੇ ਹੋ।
ਇਸ ਟਰੈਕਟਰ ਦੇ ਉੱਤੇ ਫੁੱਲ ਲੋਨ ਹੋ ਜਾਊਗਾ, ਸਾਰਾ ਲੋਨ ਹੋ ਜਾਊਗਾ ਭਰਾਵੋ। ਚਾਰ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਆ, ਸਾਰੇ ਦਾ ਸਾਰਾ ਲੋਨ ਟਰੈਕਟਰ ਦੇ ਉੱਤੇ ਹੋ ਜਾਊਗਾ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ। ਗਿੱਦੜਬਾਹਾ ਏਰੀਏ ਦੇ ਵਿੱਚ ਟਰੈਕਟਰ ਆ ਭਰਾਵੋ। ਸੱਤਰ ਜ਼ੀਰੋ ਸਤਾਨਵੇਂ ਛਿਆਲੀ ਅੱਠ ਸੌ ਅੱਸੀ, ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਬਿਲਕੁਲ ਨਵਾਂ ਟਰੈਕਟਰ ਆ, ਇੱਕ ਝਰੀਟ ਤੱਕ ਵੀ ਨਹੀਂ ਲੱਗੀ ਟਰੈਕਟਰ ਨੂੰ। ਪਾਵਰ ਸਟੀਅਰਿੰਗ ਆ ਭਰਾਵੋ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ, ਡੀ I ਦੋ ਸੌ ਪੈਂਹਠ, ਬਿਲਕੁਲ ਜੈਨੂਅਨ ਟਰੈਕਟਰ ਆ ਭਰਾਵੋ। ਸਾਰੇ ਸਟੀਕਰ ਨਾਲ ਲੱਗੇ ਹੋਏ ਆ ਕੰਪਨੀ ਦੇ ਜਿਹੜੇ ਲੱਗੇ ਆ। ਟਰੈਕਟਰ ਚਾਰ ਦਿਨ ਵਾਹ ਕੇ ਚਲਾ ਕੇ ਖਰੀਦ ਸਕਦੇ ਹੋ ਜੀ। ਪਿੰਡ ਹੁਸਨਰ ਗਿੱਦੜਬਾਹਾ ਦੇ ਕੋਲੇ ਵੀਰਾਂ ਦਾ ਪਿੰਡ ਆ। ਤੁਸੀਂ ਇਹ ਚਾਰ ਪੰਜ ਟਰੈਕਟਰ ਪਿਰਥਾ ਹੁਸਨਰ ਨੂੰ ਫੋਨ ਕਰਕੇ ਵੀਰ ਨੂੰ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਇਸ ਟਰੈਕਟਰ ਦੇ ਉੱਤੇ ਵੀਰ ਕਹਿੰਦੇ ਅਸੀਂ ਸਾਰੇ ਦਾ ਸਾਰਾ ਲੋਨ ਸੌ ਪਰਸੈਂਟ ਕਰਵਾ ਦਿਆਂਗੇ। ਬਹੁਤ ਹੀ ਸੋਹਣਾ ਤੇ ਨਵਾਂ ਟਰੈਕਟਰ ਹੈ ਜੀ। ਅੱਗੇ ਗੱਲ ਕਰਦੇ ਹਾਂ ਫਾਰਮ ਟਰੈਕ ਸੱਠ ਸੁਪਰ ਮੈਕਸ। ਇਹ ਟਰੈਕਟਰ ਗਿਆਰਾਂ ਮਾਡਲ ਹੈ ਜੀ, ਪੰਜਾਬ ਨੰਬਰ ਆ। ਇਹ ਟਰੈਕਟਰ ਵੀ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਤੇ ਸ਼ੌਕੀਨ ਟਰੈਕਟਰ ਆ। ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ ਭਰਾਵੋ, ਡਬਲ ਪੰਪ, ਓਰੀਜਨਲ ਪਾਵਰ ਆ। ਇਹਦਾ ਰੇਟ ਆ ਜੀ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ। ਸੱਤਰ ਪੈਸੇ ਟਾਇਰਾਂ ਦੇ ਵਿੱਚ ਆ, ਪੱਕੇ ਟਾਇਰ ਆ ਭਰਾਵੋ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਰੀਜਨਲ ਆ, ਬੰਪਰ, ਛਤਰੀ, ਡੰਡਾ ਫੱਟੀ, ਸਾਰਾ ਸਮਾਨ ਟਰੈਕਟਰ ਦੇ ਨਾਲ ਲੱਗਿਆ ਹੋਇਆ ਜੀ। ਪੰਜਾਬ ਨੰਬਰ ਆ, ਅਬੋਹਰ ਦਾ, ਪਹਿਲੇ ਘਰ ਦਾ ਟਰੈਕਟਰ ਆ ਜੀ। ਫੋਨ ਨੰਬਰ ਆ ਜੀ ਸੱਤਰ ਜ਼ੀਰੋ ਸਤਾਨਵੇਂ ਛਿਆਲੀ ਅੱਠ ਸੌ ਅੱਸੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਦੋ ਦਿਨ ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਕੋਈ ਵੀ ਸੰਦ ਤੁਸੀਂ ਜਦੋਂ ਖਰੀਦਦੇ ਆ ਆਪਦੀ ਤਸੱਲੀ ਜ਼ਰੂਰ ਕਰਿਆ ਕਰੋ ਭਰਾਵੋ, ਚੈੱਕ ਕਰਕੇ ਸਾਧਨ ਖਰੀਦਿਆ ਕਰੋ। ਅੱਗੇ ਗੱਲ ਕਰਦੇ ਹਾਂ ਜੀ, ਮੱਕੀ ਬਿਜਾਈ ਮਸ਼ੀਨ ਵਿਕਾਊ ਆ, ਪਿੰਡ ਖੱਚੜ ਕੋਟਕਪੂਰਾ ਦੇ ਕੋਲ। ਰੇਟ ਸੱਠ ਹਜ਼ਾਰ ਰੁਪਈਆ ਜੀ। ਐਮਰਜੈਂਸੀ ਵੀਰਾਂ ਨੇ ਵੇਚਣੀ ਆ, ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਸੱਤਰ ਜ਼ੀਰੋ ਇਕਾਨਵੇਂ ਇਕਵੰਜਾ ਜ਼ੀਰੋ ਸੋਲਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਮੱਕੀ ਬਿਜਾਈ ਦੋ ਹਜ਼ਾਰ ਤੇਈ ਮਾਡਲ ਮਸ਼ੀਨ ਖਰੀਦ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, ਫਾਰਮ ਟਰੈਕ ਪੰਤਾਲੀ, ਮਾਡਲ ਦੋ ਹਜ਼ਾਰ ਇੱਕ, ਪੰਜਾਬ ਨੰਬਰ, ਡਬਲ ਕਲੱਚ ਦੇ ਵਿੱਚ, ਬਹੁਤ ਹੀ ਸੋਹਣਾ ਚੰਗਾ ਟਰੈਕਟਰ, ਸੱਤਰ ਪੈਸੇ ਟਾਇਰਾਂ ਦੇ ਵਿੱਚ, ਏਰੀਆ ਗਿੱਦੜਬਾਹਾ, ਰੇਟ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਚੁਰਾਨਵੇਂ ਛੇ ਸੌ ਛਪੰਜਾ ਇਕਿਆਸੀ ਸੱਤ ਛਿਆਹਠ ਤੇ ਫੋਨ ਕਰਕੇ ਤੁਸੀਂ ਰਿਸ਼ਪਾਲ ਸਿੰਘ ਹੁਸਨਰ ਨੂੰ ਫੋਨ ਕਰਕੇ ਜਾਣਕਾਰੀ ਟਰੈਕਟਰ ਬਾਰੇ ਲੈ ਸਕਦੇ ਹੋ ਜੀ। ਬਹੁਤ ਹੀ ਚੰਗਾ ਤੇ ਰੀਜਨਲ ਟਰੈਕਟਰ ਆ ਭਰਾਵੋ। ਟਰੈਕਟਰ ਤੁਸੀਂ ਵਾਹ ਕੇ ਚਲਾ ਕੇ ਖਰੀਦ ਸਕਦੇ ਹੋ। ਇੱਕ ਵਾਰੀ ਤੁਸੀਂ ਸਾਧਨ ਨੂੰ ਚੈੱਕ ਜ਼ਰੂਰ ਕਰਿਆ ਕਰੋ ਚੰਗੀ ਤਰ੍ਹਾਂ ਭਰਾਵੋ, ਕਾਗਜ਼ ਪੱਤਰ ਚੈੱਕ ਕਰ ਲਿਆ ਕਰੋ। ਤੇ ਅੱਗੇ ਜੇ ਕਿਸੇ ਵੀਰ ਭਰਾ ਨੂੰ ਕਿਰਾਏ ਤੇ ਟਰੈਕਟਰ ਲੈਣ ਦੀ ਲੋੜ ਹੋਵੇ ਤਾਂ ਵੀਰਾਂ ਨੇ ਕਿਰਾਏ ਤੇ ਟਰੈਕਟਰ ਤੁਸੀਂ ਕੋਈ ਵੀ ਖਰੀਦ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਟਰੈਕਟਰ ਤੁਸੀਂ ਲੈਣਾ ਚਾਹੁੰਦੇ ਹੋ, ਅਠਾਨਵੇਂ ਇੱਕ ਸਤਵੰਜਾ ਅਠਾਹਠ ਨੌ ਉਨਤਾਲੀ ਤੇ ਫੋਨ ਕਰਕੇ ਤੁਸੀਂ ਵੀਰਾਂ ਨਾਲ ਗੱਲਬਾਤ ਕਰ ਸਕਦੇ ਹੋ, ਜੇ ਕਿਸੇ ਵੀਰ ਭਰਾ ਨੂੰ ਕਿਰਾਏ ਤੇ ਟਰੈਕਟਰ ਦੀ ਲੋੜ ਹੋਵੇ। ਅੱਗੇ ਜੀ ਆਸ਼ਾ ਟਰੈਕਟਰ ਆ, ਦੋ ਹਜ਼ਾਰ ਮਾਡਲ ਆ ਜੀ, ਰੇਟ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਆਸ਼ਾ ਦੋ ਸੌ ਇਕਤਾਲੀ ਟਰੈਕਟਰ ਆ ਜੀ, ਪਿੰਡ ਕਿਉਲ, ਨਵੇਂ ਟਾਇਰਾਂ ਦੇ ਵਿੱਚ ਆ। ਬਿਆਸੀ ਦੋ ਸੌ ਉੱਨੀ ਅਠੱਤੀ ਇੱਕ ਸੌ ਬਿਆਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਸ਼ਾ ਟਰੈਕਟਰ ਖਰੀਦ ਸਕਦੇ ਹੋ। ਟਾਇਰ ਬਿਲਕੁਲ ਨਵੇਂ ਆ ਭਰਾਵੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਆ। ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਟਰੈਕਟਰ ਪੂਰਾ ਸੋਹਣਾ ਤੇ ਸਾਫ਼ ਟਰੈਕਟਰ ਪਿਆ ਭਰਾਵੋ। ਤੇ ਵੀਡੀਓ ਨੂੰ ਦੱਬ ਕੇ ਸਾਰੇ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ ਜੀ। ਸਾਰੇ ਵੀਰਾਂ ਭਰਾਵਾਂ ਨੂੰ ਹੱਥ ਬੰਨ੍ਹ ਕੇ ਸਾਡੀ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਅੱਗੇ ਗੱਲ ਕਰਦੇ ਹਾਂ, ਮੈਸੀ ਦੋ ਸੌ ਪੰਤਾਲੀ ਟਰੈਕਟਰ ਹੈ ਜੀ, ਮਾਡਲ ਉੱਨੀ ਸੌ ਸਤਾਨਵੇਂ, ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ, ਏਰੀਆ ਬਟਾਲਾ ਦੇ ਵਿੱਚ ਵਿਕਾਊ ਆ। ਚੁਰਾਸੀ ਦੋ ਸੌ ਸਤੱਤਰ ਬਾਨਵੇਂ ਜ਼ੀਰੋ ਪੱਚੀ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਟਰੈਕਟਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਮਾਡਲ ਦੇ ਹਿਸਾਬ ਨਾਲ ਟਰੈਕਟਰ ਵਧੀਆ ਪਿਆ। ਟਾਇਰਾਂ ਫੋਰਡ ਛੱਤੀ ਸੌ ਚੁਰਾਨਵੇਂ ਮਾਡਲ ਟਰੈਕਟਰ ਵੀਰਾਂ ਨੇ ਵਾਪਸ ਲੈਣਾ ਗਾ, ਦੋ ਹਜ਼ਾਰ ਅੱਠ ਦੇ ਵਿੱਚ ਵੇਚਿਆ ਸੀਗਾ ਜੀ। ਪੀ ਬੀ ਪੱਚੀ ਬਾਹਠ ਪਚਾਸੀ ਨੰਬਰ ਸੀ। ਲੱਭਣ ਵਾਲੇ ਨੂੰ ਪੰਦਰਾਂ ਹਜ਼ਾਰ ਰੁਪਈਆ ਇਨਾਮ ਦਿੱਤਾ ਜਾਊਗਾ। ਚੁਰਾਸੀ ਤਿੰਨ ਛਿਹੱਤਰ ਜ਼ੀਰੋ ਜ਼ੀਰੋ ਨੌ ਬਹੱਤਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਦੇ ਸਕਦੇ ਹੋ। ਏਰੀਆ ਲੁਧਿਆਣਾ ਵੀਰਾਂ ਦਾ, ਵੇਚਿਆ ਜਗਰਾਉਂ ਸੀਗਾ ਟਰੈਕਟਰ ਦੋ ਹਜ਼ਾਰ ਅੱਠ ਦੇ ਵਿੱਚ। ਜਰਨੈਲ ਸਿੰਘ ਵੀਰ ਨੂੰ ਤੁਸੀਂ ਫੋਨ ਤੇ ਜਾਣਕਾਰੀ ਦੇ ਸਕਦੇ ਹੋ ਜੀ। ਪੰਦਰਾਂ ਹਜ਼ਾਰ ਰੁਪਈਆ ਇਨਾਮ ਦੇਣਗੇ ਜੇ ਕੋਈ ਵੀਰ ਭਰਾ ਇਸ ਨੰਬਰ ਦਾ ਟਰੈਕਟਰ ਵੀਰਾਂ ਨੂੰ ਲੱਭ ਕੇ ਦੇਵੇਗਾ।
ਫੋਰਡ ਛੱਤੀ ਸੌ ਉੱਨੀ ਸੌ ਚੁਰਾਨਵੇਂ ਮਾਡਲ ਟਰੈਕਟਰ ਸੀ ਜੀ, ਦੋ ਹਜ਼ਾਰ ਅੱਠ ਦੇ ਵਿੱਚ ਵੇਚਿਆ ਸੀ ਵੀਰਾਂ ਨੇ, ਵਾਪਸ ਲੈਣਾ ਜੀ। ਅੱਗੇ ਜੀ ਜੌਂਡੀਅਰ ਪੰਜਾਹ ਪੰਜਾਹ ਈ ਟਰੈਕਟਰ ਵਿਕਾਊ ਆ, ਸੋਲਾਂ ਮਾਡਲ ਆ, ਟੌਪ ਮਾਡਲ ਆ ਜੀ, ਪਹਿਲੇ ਨਾਮ ਆ, ਹਜ਼ਾਰ ਘੰਟਾ ਚੱਲਿਆ ਹੋਇਆ, ਏਰੀਆ ਕੋਟਕਪੂਰਾ। ਫੋਨ ਨੰਬਰ ਆ ਪਚਾਨਵੇਂ ਜ਼ੀਰੋ ਅਠਾਰਾਂ ਸੱਤਰ ਇੱਕ ਸੈਂਤੀ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਬਹੁਤ ਹੀ ਸੋਹਣਾ ਤੇ ਚੰਗਾ ਟਰੈਕਟਰ ਆ ਭਰਾਵੋ, ਸੋਲਾਂ ਮਾਡਲ ਆ, ਸਿਰਫ ਹਜ਼ਾਰ ਘੰਟੇ ਚੱਲਿਆ ਹੋਇਆ, ਟਾਇਰ ਟੂਰ ਨਾਲ ਦੇ ਆ ਭਰਾਵੋ। ਰੇਟ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਮੌਕੇ 'ਤੇ ਮਾਣ ਤਾਣ ਪੂਰਾ ਕੀਤਾ ਜਾਊਗਾ ਭਰਾਵੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਬਹੁਤ ਹੀ ਸੋਹਣਾ ਚੰਗਾ ਟਰੈਕਟਰ ਆ, ਸਿਰਫ ਹਜ਼ਾਰ ਘੰਟੇ ਚੱਲਿਆ ਹੋਇਆ। ਅੱਗੇ ਜੀ ਜੈਤੋ ਦੇ ਬਣੇ ਹੋਏ ਗਿਆਰਾਂ ਹਲ ਪਿੰਡ ਆਲਮ ਵਾਲਾ ਮਲੋਟ ਦੇ ਵਿੱਚ ਪਏ ਆ ਜੀ, ਜੇ ਕਿਸੇ ਵੀਰ ਭਰਾ ਨੇ ਖਰੀਦਣੇ ਹੋਣ। ਜੈਤੋ ਕੋਟਲੀ ਵਾਲਿਆਂ ਦੇ ਬਣੇ ਹੋਏ ਹਲ ਆ, ਰੇਟ ਪੱਚੀ ਹਜ਼ਾਰ ਰੁਪਈਆ। ਫੋਨ ਨੰਬਰ ਆ ਅਠਾਨਵੇਂ ਸੱਤ ਅਠਾਸੀ ਚੁਰੰਜਾ ਛੇ ਸੌ ਅਠੱਤੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਹਲਾਂ ਬਾਰੇ ਜਾਣਕਾਰੀ ਲੈ ਸਕਦੇ ਹੋ, ਹਲ ਖਰੀਦ ਸਕਦੇ ਹੋ ਜੀ। ਗਿਆਰਾਂ ਹਲ ਆ ਜੈਤੋ ਦੇ ਬਣੇ ਹੋਏ। ਅੱਗੇ ਜੀ ਜੇ ਕਿਸੇ ਵੀਰ ਭਰਾ ਨੇ ਇੰਟਰਲੋਕ ਟਾਈਲਾਂ ਬਣਵਾਉਣੀਆਂ ਹੋਣ ਤਾਂ ਵੀਰ ਘਰ ਘਰ ਜਾ ਕੇ ਇੰਟਰਲੋਕ ਬਣਾਉਣ ਦਾ ਕੰਮ ਕਰਦੇ ਆ। ਅੰਗਰੇਜ਼ ਸਿੰਘ ਮੜਾਕ ਉਨਾਨਵੇਂ ਛੇ ਸਤਾਸੀ ਛਿਆਸੀ ਇੱਕ ਪੈਂਤੀ, ਬੱਬੂ ਮੜਾਕ ਛਿਆਨਵੇਂ ਪੰਜ ਅਠੱਤੀ ਨੱਬੇ ਜ਼ੀਰੋ ਜ਼ੀਰੋ ਨੌ 'ਤੇ ਫੋਨ ਕਰਕੇ ਤੁਸੀਂ ਵੀਰਾਂ ਨਾਲ ਗੱਲਬਾਤ ਕਰ ਸਕਦੇ ਹੋ, ਪਿੰਡ ਮੜਾਕ, ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਅੱਗੇ ਜੀ ਵੀਰਾਂ ਕੋਲੇ ਸਕੂਟਰੀ ਵਿਕਾਊ ਆ, ਚਾਰ ਮਾਡਲ, ਰੇਟ ਉੱਨੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਏਰੀਆ ਧਰਮਕੋਟ। ਫੋਨ ਨੰਬਰ ਹੈ ਜੀ ਨੱਬੇ ਪੰਜ ਇਕਾਹਠ ਉਨਾਸੀ ਨੌ ਸਤਾਰਾਂ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਸਕੂਟਰੀ ਬਾਰੇ ਬਣਦੀ ਜਾਣਕਾਰੀ, ਐਕਟਿਵਾ ਬਾਰੇ ਲੈ ਸਕਦੇ ਹੋ ਭਰਾਵੋ। ਚਾਰ ਮਾਡਲ ਆ ਜੀ, ਉੱਨੀ ਹਜ਼ਾਰ ਰੁਪਈਆ ਵੀਰਾਂ ਦੀ ਡਿਮਾਂਡ ਹੈ, ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਅੱਗੇ ਜੀ ਇੰਡੀਕਾ ਕਾਰ ਵਿਕਾਊ ਆ, ਗਿਆਰਾਂ ਮਾਡਲ, ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਏਰੀਆ ਧਰਮਕੋਟ, ਮੋਗਾ ਦੇ ਕੋਲ ਆ ਭਰਾਵੋ। ਫੋਨ ਆ ਨੜਿਨਵੇਂ ਇੱਕ ਸੌ ਉਣਾਹਠ ਜ਼ੀਰੋ ਨੜਿਨਵੇਂ ਸਤਾਰਾਂ, ਨੜਿਨਵੇਂ ਇੱਕ ਸੌ ਉਣਾਹਠ ਜ਼ੀਰੋ ਨੜਿਨਵੇਂ ਸਤਾਰਾਂ 'ਤੇ ਫੋਨ ਕਰਕੇ ਤੁਸੀਂ ਇੰਡੀਕਾ ਕਾਰ ਖਰੀਦ ਸਕਦੇ ਹੋ। ਬਹੁਤ ਹੀ ਚੰਗੀ ਕਾਰ ਆ ਭਰਾਵੋ। ਅੱਗੇ ਜੀ ਤੇਰਾਂ ਸੱਤ ਦਾ ਟਰਾਲਾ ਵਿਕਾਊ ਆ, ਕੰਡੀਸ਼ਨ ਦੇਖ ਸਕਦੇ ਹੋ, ਡਬਲ ਟਾਇਰ ਆ ਤੇ ਡਬਲ ਹੀ ਇਹਨੂੰ ਜੈਕ ਲੱਗੇ ਹੋਏ ਆ ਜੀ।
ਤੇਰਾਂ ਸੱਤ ਦਾ ਟਰਾਲਾ, ਡਬਲ ਜੈਕ ਵਾਲਾ ਜੀ, ਪਿੰਡ ਮੱਲਣ ਕੋਠੇ ਅਮਨਗੜ੍ਹ ਵਾਲੇ। ਰੇਟ ਦੋ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਬਹੁਤ ਹੀ ਸੋਹਣਾ ਤੇ ਹੈਵੀ ਵਜਨ ਆ, ਤੀਹ ਕੁਇੰਟਲ ਇਹਦਾ ਵਜਨ ਆ ਭਰਾਵੋ ਟਰਾਲੇ ਦਾ। ਚੁਰਾਨਵੇਂ ਛੇ ਸੌ ਇਕਤਾਲੀ ਤੇਰਾਂ ਪੰਜ ਸੌ ਤਿੰਨ, ਚੁਰਾਨਵੇਂ ਛੇ ਸੌ ਇਕਤਾਲੀ ਤੇਰਾਂ ਪੰਜ ਸੌ ਤਿੰਨ। ਨਵੇਂ ਟਾਇਰ ਆ, ਚਾਰੇ ਟਾਇਰ ਨਵੇਂ ਆ, ਡਬਲ ਜੈਕ ਲੱਗਿਆ ਹੋਇਆ, ਤੀਹ।